ਸਲਾਰੀਆ ਸਾਹਿਬ ਨੇ ਧਿਆਨ ਚ ਲਿਆਉਂਦਾ ਸੀਗਾ ਜੀ, ਸਾਡੇ ਇੱਥੇ ਪਿੰਡ ਦੇ ਵਿੱਚ ਗਰੀਬ ਲੋਕਾਂ ਦੇ ਘਰਾਂ ਦੇ ਉੱਪਰੋਂ ਤਾਰਾਂ ਲੰਘਦੀਆਂ ਹਨ।
ਤਾਰਾਂ ਜਿਹੜੀਆਂ ਕੱਢ ਦਿੱਤੀਆਂ, ਸਾਰੇ ਖੁਸ਼ ਆ, ਸਾਰਾ ਬੱਚੇ ਵੀ ਸਾਡੇ ਖੁਸ਼ ਹੋਣ ਦੇ ਨੇ। ਜੋਗਿੰਦਰ ਸਲਾਰੀਆ ਨੇ ਸਰਾ- ਦਿੱਤਾ ਸਾਡਾ ਸਾਥ, ਸਾਰਾ ਹੀ ਉਹਨਾਂ ਨੇ ਦਿੱਤਾ।
ਸਾਡਾ ਸਾਥ ਭਾਜੀ ਨੇ, ਜੋਗਿੰਦਰ ਸਲਾਰੀਆ ਨੇ ਬਹੁਤ ਸਾਡਾ ਸਾਥ ਦਿੱਤਾ। ਅਸੀਂ ਇਹਦੀ ਨੇਕੀ ਨਹੀਂ ਅਸੀਂ ਭੁਲਾ ਸਕਦੇ, ਸਾਡਾ ਇੰਨਾ ਸਾਥ ਦਿੱਤਾ ਇਹਨੇ, ਅਸੀਂ ਬਹੁਤ ਖੁਸ਼ ਹਾਂ।
ਬੱਚੇ ਉੱਪਰ ਛੱਤਾਂ ਤੇ ਖੇਡਦੇ ਆ ਤੇ ਜਦੋਂ ਬੜੇ ਚਾਂਸ ਰਹਿੰਦੇ ਹੈਗੇ ਆ ਕਿ ਕਿਸੇ ਕੋਈ ਅਣਸੁਖਾਵੀਂ ਘਟਨਾ ਹੋ ਸਕਦੀ ਸੀ।
ਹਾਂ, ਸਾਨੂੰ ਬਹੁਤ ਡਰ ਲੱਗਦਾ ਸੀ। ਇਹ ਯੋਗਿੰਦਰ ਸਿੰਘ ਸਲਾਰੀਆ ਨੇ ਸਾਡੀ ਹੈਲਪ ਕੀਤੀ ਹੈ, ਬਹੁਤ ਅੱਛੇ ਹੈ।
ਜੋ ਵੀ ਇਹਨਾਂ ਦਾ ਸ਼੍ਰੇਅ ਹੈ ਜੋਗਿੰਦਰ ਸਿੰਘ ਸਲਾਰੀਆ ਸਾਹਿਬ ਨੂੰ ਜਾਂਦਾ ਜੀ।
ਅਖਬਾਰਾਂ ਦੀਆਂ ਸੁਰਖੀਆਂ ਗਵਾਹੀਆਂ ਭਰ ਰਹੀਆਂ ਨੇ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਖਿਆਲਾ 'ਚ ਅਣਖੀ, ਗੈਰਤਮੰਦ ਇੱਕ ਸਮਾਜ ਸੇਵੀ ਫਰਿਸ਼ਤਾ ਰਹਿੰਦਾ ਹੈ। ਨਾਮ ਹੈ ਜੋਗਿੰਦਰ ਸਿੰਘ ਸਲਾਰੀਆ। ਜਿਹੜਾ ਕੰਮ ਬਤਾਲੀ ਸਾਲਾਂ ਦੇ ਵਿੱਚ ਸਰਕਾਰਾਂ ਨਾ ਕਰ ਸਕੀਆਂ, ਉਹ ਕੰਮ ਬਾਈ ਦਿਨਾਂ 'ਚ pct humanity ਦੇ ਫਾਊਂਡਰ ਜੋਗਿੰਦਰ ਸਿੰਘ ਸਲਾਰੀਆ ਨੇ ਕਰ ਵਿਖਾਇਆ ਹੈ। ਦੀਨਾਨਗਰ ਦੇ ਤਾਰਾਗੜ੍ਹ ਰੋਡ ਤੇ ਪਿੰਡ ਖਿਆਲਾ, ਜਿਸ ਦੀਆਂ ਛੱਤਾਂ ਦੇ ਪਿਛਲੇ ਬਤਾਲੀ ਸਾਲਾਂ ਤੋਂ ਯਮਰਾਜ ਨੱਚਦਾ ਸੀ। ਹਾਈ ਵੋਲਟੇਜ ਤਾਰਾਂ ਮਕਾਨ ਦੇ ਇੰਨੇ ਨਜ਼ਦੀਕ ਲੰਘਦੀਆਂ ਸਨ ਕਿ ਕਈ ਹਾਦਸੇ ਵਾਪਰੇ। ਪਿੰਡ ਵਾਸੀਆਂ ਨੇ ਇਹ ਦਰਦ ਸਲਾਰੀਆ ਦੇ ਧਿਆਨ 'ਚ ਲਿਆਂਦਾ ਤੇ ਬਾਈ ਦਿਨਾਂ 'ਚ ਸਲਾਰੀਆ ਨੇ ਉਹ ਕੰਮ ਕਰ ਵਿਖਾਇਆ ਜੋ ਨਾ ਸਰਪੰਚ, ਨਾ ਐਮਐਲਏ ਤੇ ਨਾ ਹੀ ਐਮਪੀ ਕਰ ਸਕੇ। ਪਿੰਡ ਵਾਸੀ ਭੰਗੜੇ ਪਾ ਰਹੇ ਨੇ, ਲੱਡੂ ਵੰਡ ਰਹੇ ਨੇ ਤੇ ਖੁਸ਼ੀ ਮਨਾ ਰਹੇ ਨੇ। ਤਾਂ ਦਰਸ਼ਕ ਹੁਣ ਆਪ ਹੀ ਫੈਸਲਾ ਕਰਨ ਕਿ ਜੇ ਐਸੇ ਸਮਾਜ ਸੇਵੀ ਸਿਆਸਤ 'ਚ ਹੋਣ ਤਾਂ ਪੰਜਾਬ ਤਰੱਕੀ ਦੇ ਰਿਕਾਰਡ ਤੋੜ ਸਕਦਾ ਹੈ। ਚੋਣਾਂ ਨੇ, ਪਿੰਡ ਖਿਆਲਾ ਦੇ ਮੁੱਦੇ ਨੂੰ ਨੇਤਾਵਾਂ ਅੱਗੇ ਰੱਖ ਕੇ ਸਵਾਲ ਜ਼ਰੂਰ ਪੁੱਛਿਓ ਕਿ ਸਰਕਾਰਾਂ ਦੇ ਕੰਮ ਜੇ ਜੋਗਿੰਦਰ ਸਿੰਘ ਸਲਾਰੀਆ ਵਰਗੇ ਸਮਾਜ ਸੇਵੀਆਂ ਨੇ ਹੀ ਕਰਨੇ ਨੇ ਤਾਂ ਸਰਕਾਰਾਂ ਕੀ ਲਾਰੇ-ਲੱਪੇ ਲਾਉਣ ਨੂੰ ਤੇ ਜੁਮਲੇ ਸੁਣਾਉਣ ਨੂੰ ਰੱਖੀਆਂ ਨੇ? ਸਰਕਾਰੇ, ਇਹ ਖਬਰ ਵੇਖ ਕੇ ਸੋਚਿਓ ਜ਼ਰੂਰ ਕਿ ਵੋਟਾਂ ਮੰਗਣ ਪਿੰਡ ਖਿਆਲੇ ਕਿਵੇਂ ਆਵਾਂਗੇ।
ਅੱਜ ਅਸੀਂ ਬਹੁਤ ਖੁਸ਼ ਹਾਂ, ਬੜਾ ਵਧੀਆ ਜ ਤਾਰਾਂ ਜਿਹੜੀਆਂ ਕੱਢ ਦਿੱਤੀਆਂ, ਸਾਰੇ ਖੁਸ਼ ਆ, ਸਾਰਾ ਬੱਚੇ ਵੀ ਸਾਡੇ ਖੁਸ਼ ਹੋਣ ਦੇ ਨੇ। ਜੋਗਿੰਦਰ ਸਲਾਰੀਆ ਨੇ ਸਰਾ- ਦਿੱਤਾ ਸਾਡਾ ਸਾਥ, ਸਾਰਾ ਹੀ ਉਹਨਾਂ ਨੇ ਦਿੱਤਾ ਜੀ।
ਅੱਜ ਭਾਜੀ ਅਸੀਂ ਬਹੁਤ ਖੁਸ਼ ਹਾਂ। ਅਸੀਂ ਇਹ ਤਾਰਾਂ ਨਿਕਲ ਗਈਆਂ ਨੇ ਤੇ ਸਾਡੇ ਬੱਚੇ ਅਜੇ ਪ੍ਰਾਈਵੇਟ ਨੌਕਰੀਆਂ ਕਰਦੇ ਆ ਭਾਜੀ, ਤੇ ਹ- ਪਹਿਲਾਂ ਅਸੀਂ ਬਹੁਤ ਜ਼ੋਰ ਬੱਚੇ ਲਾ ਸਕੇ ਆ ਤੇ ਕਿਸੇ ਨੇ ਇੰਨਾ ਨਹੀਂ ਕੀਤਾ, ਤਿੰਨ ਚਾਰ ਪੀੜ੍ਹੀਆਂ ਆ ਗਈਆਂ ਨੇ। ਸਾਡਾ ਸਾਥ ਭਾਜੀ ਨੇ, ਜੋਗਿੰਦਰ ਸਲਾਰੀਆ ਨੇ ਬਹੁਤ ਸਾਡਾ ਸਾਥ ਦਿੱਤਾ। ਅਸੀਂ ਇਹਦੀ ਨੇਕੀ ਨਹੀਂ ਅਸੀਂ ਭੁਲਾ ਸਕਦੇ, ਸਾਡਾ ਇੰਨਾ ਸਾਥ ਦਿੱਤਾ ਇਹਨੇ, ਅਸੀਂ ਬਹੁਤ ਖੁਸ਼ ਹਾਂ।
ਪਿੰਡ ਦੇ ਹੋਣ ਦੇ ਨਾਤੇ ਸਾਡੇ ਸਾਰੇ ਆਪਣੇ ਪਰਿਵਾਰ ਆ।
ਔਰ ਗਰੀਬੀ ਅਮੀਰੀ ਕਹਿੰਦੇ ਕਿਸੇ ਦੇ ਮਾਂ-ਬਾਪ ਦੀ ਨਹੀਂ ਹੁੰਦੀ ਹੈਗੀ, ਰੱਬ ਦਾ ਇਹ ਕੋਈ ਭਾਣਾ ਹੁੰਦਾ, ਠੀਕ ਹੈ। ਤੇ ਰੱਬ ਨੇ ਜੇ ਸਾਨੂੰ ਇੰਨੀ ਸਮਰੱਥਾ ਦਿੱਤੀ ਹੈ, ਔਰ ਤੁਹਾਨੂੰ ਪਤਾ ਹੈ ਕਿ ਅਸੀਂ ਤੇ ਹਮੇਸ਼ਾ ਇਹੋ ਹੀ ਸੋਚਿਆ ਹੈਗਾ ਕਿ ਜ਼ਿੰਦਗੀ ਦੇ ਵਿੱਚ ਜਦੋਂ ਵੀ ਰੱਬ ਕੋਈ ਮੌਕਾ ਦਿੰਦਾ ਤੇ ਉਹ ਖੋਹਣਾ ਨਹੀਂ ਚਾਹੀਦਾ ਹੈਗਾ। ਸੋ ਇੱਥੇ ਬਹੁਤ ਮੇਜਰ ਐਕਸੀਡੈਂਟ ਹੋ ਚੱਲਿਆ ਸੀਗਾ ਕਰੰਟ ਦੇ ਕਰਕੇ, ਔਰ ਬੱਚੇ ਉੱਪਰ ਛੱਤਾਂ 'ਤੇ ਖੇਡਦੇ ਆ ਅਤੇ ਜਦੋਂ ਬੜੇ ਚਾਂਸ ਰਹਿੰਦੇ ਹੈਗੇ ਆ ਕਿ ਕਿਸੇ ਕੋਈ ਅਣਸੁਖਾਵੀਂ ਘਟਨਾ ਹੋ ਸਕਦੀ ਸੀ। ਉਹਨਾਂ ਨੂੰ ਦੇਖਦੇ ਹੋਏ ਮੈਂ ਧੰਨਵਾਦ ਕਰਨਾ ਚਾਹੁੰਦਾ ਹੈਗਾ ਸਾਡੇ ਬੜੇ ਹੀ ਪਿਆਰੇ ਮੇਰੇ ਵੀਰ ਛੋਟੇ ਜੇਈ ਸਾਹਿਬ ਗਜਿੰਦਰ ਸਿੰਘ ਦਾ, ਔਰ ਸਾਡੇ ਐਸਈ ਵਿੱਦੀ ਸਾਹਿਬ ਦਾ, ਔਰ ਭਾਸਕਰ ਜੀ ਦਾ, ਐਕਸੀਅਨ ਦਾ, ਜਿਨ੍ਹਾਂ ਨੇ ਬੜੇ ਛੇਤੀ ਉਪਰਾਲੇ ਦੇ ਨਾਲ ਸਾਡੀ ਇਸ ਜਿਹੜੀ ਬੇਨਤੀ ਆ ਉਹਨੂੰ ਕਬੂਲ ਕੀਤਾ ਔਰ ਜਲਦੀ ਤੋਂ ਜਲਦੀ ਇਹ ਸਾਰਾ ਕੰਮ ਜਿਹੜਾ ਮੁਕੰਮਲ ਹੋ ਗਿਆ।
ਬੇਟੇ, ਤੁਹਾਡੇ ਘਰਾਂ ਦੇ ਉੱਪਰ ਦੀ ਤਾਰਾਂ ਲੰਘਦੀਆਂ ਸੀ ਤੇ ਤੁਸੀਂ ਕੀ ਮਹਿਸੂਸ ਕਰਦੇ ਹੁੰਦੇ ਸੀ?
ਹਾਂ, ਸਾਨੂੰ ਬਹੁਤ ਡਰ ਲੱਗਦਾ ਸੀ।
ਜਦੋਂ ਮੀਂਹ ਹਨੇਰੀ ਆਉਂਦੀ ਸੀ ਤੇ ਕੀ ਹਾਲਾਤ ਹੁੰਦੇ ਸੀ ਘਰ ਦੇ?
ਬਹੁਤ ਬੁਰਾ ਹਾਲ ਹੁੰਦਾ ਸੀ।
ਅੱਜ ਹੁਣ ਕੀ ਮਹਿਸੂਸ ਕਰ ਰਹੇ ਪੁੱਤਰ?
ਬਹੁਤ ਖੁਸ਼। ਇਹ ਯੋਗਿੰਦਰ ਸਿੰਘ ਸਲਾਰੀਆ ਨੇ ਸਾਡੀ ਹੈਲਪ ਕੀਤੀ ਹੈ, ਬਹੁਤ ਅੱਛੇ ਹੈ।
ਸਲਾਰੀਆ ਸਾਹਿਬ ਨੇ ਧਿਆਨ 'ਚ ਲਿਆਉਂਦਾ ਸੀਗਾ ਜੀ, ਸਾਡੇ ਇੱਥੇ ਪਿੰਡ ਦੇ ਵਿੱਚ ਗਰੀਬ ਲੋਕਾਂ ਦੇ ਘਰਾਂ ਦੇ ਉੱਪਰੋਂ ਤਾਰਾਂ ਲੰਘਦੀਆਂ ਹਨ, ਜੋ ਕਿ ਤਿੰਨ ਪੀੜ੍ਹੀਆਂ ਹੋ ਗਈਆਂ ਸੀਗੀ। ਇਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਹਾਦਸਾ ਵੀ ਹੋ ਚੁੱਕਿਆ ਸੀਗਾ ਕਿ ਕਿ ਪੱਗ ਪਾਉਂਦੇ ਆ ਕਿ ਲੇਡੀ ਨੂੰ ਕਰੰਟ ਲੱਗ ਗਿਆ ਸੀ, ਤੇ ਇਹਨਾਂ ਨੇ ਮੇਰੇ ਧਿਆਨ 'ਚ ਲਿਆਉਂਦਾ ਜੀ। ਫਿਰ ਅਸੀਂ ਐਸਟੀਮੇਟ ਦਾ ਤਿਆਰ ਕਰਕੇ ਉੱਚ ਅਧਿਕਾਰੀਆਂ ਕੋਲ ਪਾਸ ਕਰਾ ਕੇ ਤੇ ਅੱਜ ਅਸੀਂ ਕੰਮ ਮੁਕੰਮਲ ਕਰਤਾ ਜੀ। ਜੋ ਵੀ ਇਹਨਾਂ ਦਾ ਸ਼੍ਰੇਅ ਹੈ ਜੋਗਿੰਦਰ ਸਿੰਘ ਸਲਾਰੀਆ ਸਾਹਿਬ ਨੂੰ ਜਾਂਦਾ ਜੀ, ਉਹਨਾਂ ਦੀ ਰਹਿਨੁਮਾਈ ਹੇਠ ਸਾਰਾ ਕੰਮ ਹੋਇਆ ਜੀ।